ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਸਾਡੇ ਮੀਂਹ ਪੈ ਗਿਆ ਬਾਈ ਰੋਪੜ, ਪੰਦਰਾਂ ਵੀਹ ਮਿੰਟ ਐਨ ਪੂਰਾ ਵਧੀਆ ਜ਼ੋਰ ਨਾਲ ਮੀਂਹ ਪਿਆ। ਕੋਈ ਆਸ ਨਹੀਂ ਸੀ, ਇੱਕੋ ਲਖਤ ਹਨੇਰੀ ਜਿਹੀ ਆਈ ਆ, ਬਸ ਨਾਲੇ ਮੀਂਹ ਪੈ ਗਿਆ। ਮੌਸਮ ਬਹੁਤ ਵਧੀਆ ਹੋ ਗਿਆ, ਕਿਸੇ ਦਾ ਫਾਇਦਾ ਹੋ ਗਿਆ, ਕਿਸੇ ਦਾ ਨੁਕਸਾਨ ਹੋ ਗਿਆ ਬਾਈ। ਚਲੋ ਬਚਾਓ ਇਦਾਂ ਰਿਹਾ ਵੀ ਹਨੇਰੀ ਨਹੀਂ ਚੱਲੀ, ਜੇ ਕਿਤੇ ਹਨੇਰੀ ਚੱਲ ਜਾਂਦੀ ਫੇਰ ਕੰਮ ਖਰਾਬ ਹੋ ਜਾਣਾ ਤਾ। ਤੇ ਅੱਜ ਆਪਾਂ ਤੁਹਾਨੂੰ ਬਾਈ ਟਰੈਕਟਰ ਦਿਖਾਉਣੇ ਆ ਚਾਰ ਵਿਕਾਊ। ਕਿਸੇ ਨੇ ਟਰੈਕਟਰ ਲੈਣੇ ਆ, ਟਰੈਕਟਰ ਸਾਰੇ ਹੀ ਨੋਰਮਲ ਰੇਂਜ ਵਾਲੇ ਆ, ਤਾਂ ਵੀਡੀਓ ਦੇਖਿਓ ਪੂਰੀ। ਤੇ ਟਰੈਕਟਰ ਸਾਡੇ ਇੱਧਰ ਖੜੇ ਆ ਬਾਈ ਮਿਸਤਰੀਆਂ ਕੋਲ, ਆਪਣੀ ਮੰਡੀ 'ਚ ਆ। ਤੇ ਸਭ ਤੋਂ ਪਹਿਲਾਂ ਸੱਤ ਸੌ ਪੈਂਤੀ ਖੜਾ ਜੀ, ਦੋ ਹਜ਼ਾਰ ਚਾ ਦੋ ਹਜ਼ਾਰ ਛੇ ਮਾਡਲ, ਠੀਕ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਪਿਛਲੇ ਟਾਇਰ ਅੱਧੇ ਗਾ ਬਾਈ ਪੱਕੇ ਗੁੱਡੀਅਰ ਦੇ, ਮੁਰਲੇ ਟਾਇਰ ਤਾਂ ਤਕਰੀਬਨ ਸੱਤਰ ਪਝੱਤਰ ਪੈਸੇ ਆ। ਦੋ ਹਜ਼ਾਰ ਛੇ ਮਾਡਲ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ। ਕੰਡੀਸ਼ਨ ਸਾਰੀ ਚੈੱਕ ਕਰ ਲਓ। ਲਓ ਜੀ, ਸੱਤ ਸੌ ਪੈਂਤੀ, ਠੀਕ ਹੈ ਜੀ। ਟਰੈਕਟਰ ਸਾਰਾ ਓਰੀਜਨਲ ਆ ਬਾਈ, ਕੋਈ ਛੇੜਖਾਨੀ ਨਹੀਂ ਹੈਗੀ ਟਰੈਕਟਰ ਨਾਲ। ਲਓ ਜੀ, ਇੱਧਰ ਦੇ ਦੇਖ ਲਓ, ਰਿਮ ਰੁਮ ਚੈੱਕ ਕਰ ਲਓ ਟਰੈਕਟਰ ਦੇ, ਪਿੱਛੋਂ ਦੇਖ ਲਓ, ਮਰਾੜਾਂ ਵਗੈਰਾ ਤੇ ਟੇਪ ਹੋਈ ਵੀ ਹੈ ਜੀ। ਤੇ ਬਾਕੀ ਬਾਈ ਪੰਜਾਬ ਨੰਬਰ ਹੈ ਇਹ, ਠੀਕ ਹੈ ਜੀ। ਬਾਕੀ ਜੋ ਵੀ ਤਸੱਲੀ ਹੈ ਇੰਜਣ ਗੇਅਰ ਦੀ, ਉਹ ਤੁਸੀਂ ਆ ਕੇ ਆਪਣੀ ਆਪ ਕਰਨੀ ਹੈ ਬਾਈ, ਠੀਕ ਹੈ ਜੀ। ਆਪਣੇ ਵੱਲੋਂ ਤਾਂ ਸਾਰੇ ਓਕੇ ਹੀ ਕਹਿੰਦੇ ਹੁੰਦੇ ਆ, ਕੋਈ ਵੀ ਹੋਵੇ, ਅਸੀਂ ਹੋਵੇ ਚਾਹੇ ਹੋਰ ਹੋਵੇ, ਠੀਕ ਹੈ ਜੀ। ਉਹਦੇ ਅੱਗੇ ਇਹਦਾ ਮੁੱਲ ਹੈਗਾ ਜੀ ਦੋ ਲੱਖ ਤੇ ਦਸ ਹਜ਼ਾਰ, ਠੀਕ ਹੈ ਜੀ, ਦੋ ਲੱਖ ਦਸ ਹਜ਼ਾਰ ਮੁੱਲ ਹੈ। ਇਹ ਚੋਂ ਮਾਣ ਤਾਣਾ ਮਾੜਾ ਮੋਟਾ ਹੋ ਜਾਊਗਾ, ਠੀਕ ਹੈ ਜੀ। ਦੋ ਹਜ਼ਾਰ ਛੇ ਮਾਡਲ। ਉਹ ਤੇ ਅੱਗੇ ਹੈਗਾ ਜੀ ਸੋਨਾਲੀਕਾ ਸੱਤ ਸੌ ਪੰਤਾਲੀ, ਠੀਕ ਹੈ ਜੀ। ਇਹ ਵੀ ਹੈ ਜੀ ਦੋ ਹਜ਼ਾਰ ਛੇ ਮਾਡਲ ਹੈ, ਠੀਕ ਹੈ ਜੀ। ਪਿਛਲੇ ਟਾਇਰ ਤਕਰੀਬਨ ਪੈਂਹਠ ਸੱਤਰ ਪੈਸੇ ਆ ਬਾਈ ਗੁੱਡੀਅਰ ਦੇ, ਤੇ ਮੁਰਲੇ ਟਾਇਰ ਬਾਈ ਘੱਟੇ ਆ। ਇਹ ਵੀ ਛੇ ਮਾਡਲ ਹੈ। ਇਹ ਟਰੈਕਟਰ ਬਾਈ ਪਾਸ ਵੀ ਹੋਇਆ ਵਾ, ਜੇ ਕਿਸੇ ਨੇ ਅੱਗੇ ਨਾਮ ਕਰਾਉਣਾ ਤਾਂ ਨਾਮ ਵੀ ਹੋ ਜਾਊਗਾ ਟਰੈਕਟਰ, ਠੀਕ ਹੈ ਜੀ। ਪਾਸ ਹੋਇਆ ਵਾ ਇਹ। ਤੇ ਕੰਡੀਸ਼ਨ ਤੁਹਾਡੇ ਸਾਹਮਣੇ, ਕੰਡੀਸ਼ਨ ਦਾ ਸਾਰਾ ਓਰੀਜਨਲ ਹੈ ਟਰੈਕਟਰ। ਮਰਾੜ ਮਰੂੜ ਦੇਖ ਲਓ ਟਰੈਕਟਰ ਦੇ। ਆਪਣੇ ਬਾਈ ਜਿੰਨੇ ਵੀ ਟਰੈਕਟਰ ਆ ਸਾਰੇ ਓਰੀਜਨਲ ਆ, ਕਿਸੇ ਟਰੈਕਟਰ ਨਾਲ ਕੋਈ ਛੇੜਖਾਨੀ ਕੁਛ ਨਹੀਂ ਤੁਹਾਨੂੰ ਹੋਊਗਾ। ਜਿਵੇਂ ਆਏ ਹੋਏ ਆ ਟਰੈਕਟਰ ਉੱਦਾਂ ਹੀ ਖੜੇ ਆ, ਠੀਕ ਹੈ ਜੀ। ਦੋ ਹਜ਼ਾਰ ਛੇ ਮਾਡਲ ਸੱਤ ਸੌ ਪੰਤਾਲੀ ਪਾਸ ਹੋਇਆ ਵਾ। ਇਹਦਾ ਮੁੱਲ ਹੈਗਾ ਜੀ ਦੋ ਲੱਖ ਰੁਪਈਆ, ਠੀਕ ਹੈ ਜੀ, ਦੋ ਲੱਖ ਰੁਪਈਆ ਮੁੱਲ ਆ, ਬਾਕੀ ਇਹਦੇ ਚੋਂ ਮਾਣ ਤਾਣ ਹੋ ਜਾਊਗਾ ਜੀ। ਅੱਗੇ ਹੈਗਾ ਜੀ ਸਵਰਾਜ ਸੱਤ ਸੌ ਪੈਂਤੀ, ਇਹਦੀ ਗੱਲ ਕਰੀਏ ਮਾਡਲ ਦੀ, ਹੈਗਾ ਨੱਬੇ ਮਾਡਲ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਪਿਛਲੇ ਟਾਇਰ ਤਾਂ ਬਾਈ ਤਕਰੀਬਨ ਬੀ ਕੇ ਟੀ ਦੇ ਆ, ਮੁਰਲੇ ਟਾਇਰ ਪੱਚੀ ਤੀਹ ਪੈਸੇ, ਪਿਛਲੇ ਟਾਇਰ ਬੀ ਕੇ ਟੀ ਦੇ ਹੋਣਗੇ ਜੀ ਅੱਸੀ ਪਚਾਸੀ ਪੈਸੇ। ਟਰੈਕਟਰ ਸਾਰਾ ਪੱਧਰਾ ਬਾਈ, ਠੀਕ ਹੈ ਜੀ। ਵਧੀਆ ਟਰੈਕਟਰ ਇੰਜਣ ਗੇਅਰ ਦਾ। ਜੇ ਹੋ ਸਕੇ ਸਟਾਰਟ ਤੁਹਾਨੂੰ ਸਟਾਰਟ ਕਰਕੇ ਵੀ ਦਿਖਾ ਦਿੰਦੇ ਹਾਂ। ਲਓ ਜੀ, ਬੈਟਰੀਆਂ ਬਾਈ ਡਾਊਨ ਹੋਈ ਮੈਂ ਥੋੜ੍ਹੀਆਂ ਜਿਹੀਆਂ। ਠੀਕ ਹੈ ਜੀ, ਪ੍ਰੈਸ਼ਰ ਪ੍ਰੂਸ਼ਰ ਦੇਖ ਲਓ ਟਰੈਕਟਰ ਦਾ, ਕਰੋ ਪੂਰੀ ਤਸੱਲੀ। ਇਹ ਨੱਬੇ ਮਾਡਲ ਹੈ ਜੀ। ਟਾਇਰਾਂ ਟੂਰਾਂ ਦੀ ਕੰਡੀਸ਼ਨ ਬਹੁਤ ਵਧੀਆ ਬਾਈ, ਟਰੈਕਟਰ ਉੱਦਾਂ ਵੀ ਇੰਜਣ ਗੇਅਰ ਦਾ ਵਧੀਆ ਆ। ਸਾਡੇ ਸਵਰਾਜ ਵਾਲੇ ਦੇਖੋ ਇੱਧਰ ਕਿਆ ਕਰ ਰਹੇ ਬਾਈ, ਟਰੈਕਟਰ ਚੈੱਕ ਕਰ ਰਹੇ ਆ ਬਾਈ। ਜਿਹੜੇ ਨਵੇਂ ਟਰੈਕਟਰ ਆਉਂਦੇ ਆ ਇਹ ਫਿਰ ਇੱਦਾਂ ਚੈੱਕ ਕਰਦੇ ਆ ਬਾਈ, ਪੂਰੀ ਤਸੱਲੀ ਕਰਕੇ ਫੇਰ ਟਰੈਕਟਰ ਇਹ ਬੰਦੇ ਨੂੰ ਭੇਜ ਦੇਣਾ ਛੱਡਣ ਆਉਂਦਾ। ਠੀਕ ਹੈ ਜੀ। ਇਹਦੀ ਆਪਾਂ ਗੱਲ ਕਰੀਏ ਮੁੱਲ ਦੀ, ਇਹਦਾ ਮੁੱਲ ਹੈਗਾ ਜੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ। ਠੀਕ ਹੈ ਜੀ, ਬਾਕੀ ਤਾਂ ਜੋ ਵੀ ਮਾਣ ਤਾਣ ਇਹ 'ਚ ਹੋ ਜਾਊਗਾ। ਉਹਦੇ ਬਾਅਦ 'ਚ ਖੜਾ ਜੀ ਅੱਠ ਸੌ ਪਚਵੰਜਾ ਦੋ ਹਜ਼ਾਰ ਨੌ ਮਾਡਲ। ਇਹ ਬਾਈ ਟਰੈਕਟਰ ਪਾਵਰ ਸਟੀਅਰਿੰਗ ਹੋਇਆ ਵਾ, ਪਹਿਲਾਂ ਦੱਸ ਦਈਏ। ਠੀਕ ਹੈ ਜੀ, ਪਾਵਰ ਹੋਇਆ ਵਾ। ਪਿਛਲੇ ਟਾਇਰ ਸੱਠ ਪੈਸੇ ਆ, ਮੂਹਰਲੇ ਟਾਇਰ ਬਾਈ ਤਕਰੀਬਨ ਚਾਲੀ ਕੁ ਪੈਸੇ ਆ। ਠੀਕ ਹੈ ਜੀ, ਟਰੈਕਟਰ ਸਾਰਾ ਓਰੀਜਨਲ ਹੈ, ਦੋ ਹਜ਼ਾਰ ਨੌ ਮਾਡਲ ਹੈ, ਪਾਵਰ ਸਟੀਅਰਿੰਗ ਹੈ। ਪਾਵਰ ਸਟੀਅਰਿੰਗ ਬਾਈ ਨੂੰ ਥੱਲੇ ਜੈਕ ਨਹੀਂ ਹੈਗਾ, ਇਹ ਇਹਦਾ ਆਲਾ ਬਾਈ ਹਿੱਸੇ ਤੋਂ ਹੀ ਇੱਥੇ ਤੋਂ ਹੋਇਆ ਵਾ ਪਾਵਰ ਸਟੀਅਰਿੰਗ ਇਹ। ਠੀਕ ਹੈ ਜੀ, ਤੇ ਟਾਇਰ ਪੋਲੋ ਦੇ ਆ ਬਾਈ ਪੱਕੇ, ਮੁਰਲੇ ਹੈਗੇ ਗੁੱਡੀਅਰ ਦੇ, ਤੇ ਪਚਵੰਜਾ ਸੱਠ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਪਿਛਲਿਆਂ ਦੀ। ਟਰੈਕਟਰ ਇੰਜਣ ਗੇਅਰ ਦਾ ਵਧੀਆ ਬਾਈ, ਟਰੈਕਟਰ ਸਾਰਾ ਓਰੀਜਨਲ ਹੈ। ਠੀਕ ਹੈ ਜੀ, ਪੰਪ ਵੀ ਦੇਖੋ ਇੱਧਰ ਲਾਇਆ ਹੋਇਆ, ਡਬਲ ਕਰਿਆ ਹੋਇਆ। ਠੀਕ ਹੈ ਜੀ, ਵਧੀਆ ਤਰੀਕੇ ਨਾਲ ਪਾਵਰ ਸਟੀਅਰਿੰਗ ਹੋਇਆ ਬਾਈ, ਘੋੜਾ ਬੰਪਰ ਵੀ ਲੱਗਿਆ ਵਾ। ਬਾਕੀ ਤੁਸੀਂ ਚੈੱਕ ਕਰ ਲਓ ਜੋ ਵੀ ਗੱਲਬਾਤ ਹੈ। ਪਿੱਛੋਂ ਵੀ ਤੁਹਾਨੂੰ ਦਿਖਾ ਦੇਣੇ ਟਰੈਕਟਰ, ਮਰਾਲ ਮਰੂਲ ਦੇਖ ਲਓ ਟਰੈਕਟਰ ਦੇ ਪਿੱਛੋਂ ਚੈੱਕ ਕਰ ਲਓ ਜੀ। ਲਓ ਜੀ, ਠੀਕ ਹੈ ਜੀ। ਗੱਲ ਕਰੀਏ ਇਹਦੇ ਰੇਟ ਦੀ, ਇਹਦਾ ਮੁੱਲ ਹੈਗਾ ਜੀ ਤਿੰਨ ਲੱਖ ਦਸ ਹਜ਼ਾਰ ਰੁਪਈਆ, ਤਿੰਨ ਲੱਖ ਦਸ ਹਜ਼ਾਰ ਰੇਟ ਆ। ਬਾਕੀ ਇਹਦਾ ਵੀ ਜੋ ਵੀ ਰੇਟ ਦਾ ਜ਼ੀਰੋ ਜ਼ੀਰੋ ਗੱਲਬਾਤ ਆ ਬਾਈ, ਉਹ ਸੌਦੇ ਤੇ ਹੋਣੀ ਆ। ਠੀਕ ਹੈ ਜੀ, ਚਾਰ ਟਰੈਕਟਰ ਹੈ, ਚਾਰਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਜੀ। swaraj ਅੱਠ ਸੌ ਪਚਵੰਜਾ, ਸੋਨਾਲੀ ਸੱਤ ਸੌ ਪੈਂਤੀ, ਸੱਤ ਸੌ ਪੰਤਾਲੀ ਅਤੇ ਫਿਰ ਸੱਤ ਸੌ ਪੈਂਤੀ। ਠੀਕ ਹੈ ਜੀ, ਅਤੇ ਬਾਕੀ ਕਿਸੇ ਨੇ ਵੀ ਇਹ ਟਰੈਕਟਰ ਦੇਖਣੇ ਆ ਬਾਈ ਤਾਂ ਰੋਪੜ ਦੀ ਜਿਹੜੀ ਅਨਾਜ ਮੰਡੀ ਹੈ ਉਹਦੇ ਬਿਲਕੁਲ ਫਰੰਟ ਸਾਈਡ 'ਤੇ ਟਰੈਕਟਰ ਖੜ੍ਹੇ ਨੇ ਇਹ, ਆਪਣੀ ਇੱਧਰ ਏਜੰਸੀ ਵਾਲੀ ਲਾਈਨ ਦੇ ਵਿੱਚ। ਠੀਕ ਹੈ ਜੀ, ਉੱਥੇ ਆ ਕੇ ਤੁਸੀਂ ਟਰੈਕਟਰ ਦੇਖ ਸਕਦੇ ਹੋ ਅਤੇ ਇਹਦੇ ਥੱਲੇ ਨੰਬਰ ਪਾ ਦੇਣਾ ਆਪਾਂ ਨੇ, ਉਹਦੇ 'ਤੇ ਗੱਲਬਾਤ ਕਰ ਲਿਓ। ਹੋਰ ਕੋਈ ਜਾਣਕਾਰੀ ਲੈਣੀ ਹੋਈ ਤਾਂ ਬਾਈ ਫੋਨ 'ਤੇ ਲੈ ਲਿਓ। ਵੈਸੇ ਜਿਹੜੀ ਮੋਟੀ ਮੋਟੀ ਜਾਣਕਾਰੀ ਆਪਾਂ ਨੇ ਦੇ ਦਿੱਤੀ। ਅਤੇ ਇੱਕ ਵਾਰ ਰੇਟ ਫਿਰ ਤੋਂ ਦੱਸ ਦਿੰਦੇ ਹਾਂ ਮਾਡਲ ਦੁਬਾਰਾ। ਦੋ ਹਜ਼ਾਰ ਛੇ ਮਾਡਲ ਹੈ ਜੀ, ਰੇਟ ਦੋ ਲੱਖ ਦਸ ਹਜ਼ਾਰ। ਇਹ ਵੀ ਦੋ ਹਜ਼ਾਰ ਛੇ ਮਾਡਲ ਹੈ, ਸੱਤ ਸੌ ਪੰਤਾਲੀ, ਇਹਦਾ ਮੁੱਲ ਹੈਗਾ ਜੀ ਦੋ ਲੱਖ ਤੇ ਦੋ ਲੱਖ ਰੁਪਈਆ, ਠੀਕ ਹੈ ਜੀ। ਸੱਤ ਸੌ ਪੈਂਤੀ ਨੱਬੇ ਮਾਡਲ, ਬੀ ਕੇ ਟੀ ਦੇ ਟਾਇਰ ਬਾਈ, ਅੱਸੀ ਪਚਾਸੀ ਪੈਸੇ, ਇੱਕ ਲੱਖ ਵੀਹ ਹਜ਼ਾਰ ਰੁਪਈਆ। ਅੱਠ ਸੌ ਪਚਵੰਜਾ ਦੋ ਹਜ਼ਾਰ ਨੌ ਮਾਡਲ, ਪਾਵਰ ਸਟੀਅਰਿੰਗ, ਮੁੱਲ ਤਿੰਨ ਲੱਖ ਦਸ ਹਜ਼ਾਰ ਰੁਪਈਆ, ਠੀਕ ਹੈ ਜੀ। ਤੇ ਬਾਕੀ ਬਾਈ ਕਿਸੇ ਵੀ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਵੀ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਆਪਣਾ ਨੰਬਰ ਬਾਈ ਥੱਲੇ ਮੈਂਸ਼ਨ ਕਰਾਂਗੇ ਸਕਰੀਨ 'ਤੇ। ਕੋਈ ਹੋਰ ਜਾਣਕਾਰੀ ਵੀ ਕੋਈ ਇਸਨੇ ਲੈਣੀ ਹੋਈ ਤਾਂ ਬਾਈ ਫੋਨ 'ਤੇ ਲੈ ਸਕਦਾ। ਤੇ ਇੱਕ ਮੇਰੇ ਵੀਰ ਥੋੜ੍ਹਾ ਫੋਨ 'ਤੇ ਬਾਈ ਸੌਦਾ ਕਰਦੇ ਨੇ, ਆਪਾਂ ਹਰੇਕ ਵੀਡੀਓ 'ਚ ਗੱਲ ਕਰਦੇ ਹਾਂ, ਗੁੱਸਾ ਵੀ ਨਾ ਕਰੇ ਕੋਈ, ਤਾਂ ਬਾਈ ਉੱਥੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਸੌਦਾ ਕਰਨਾ, ਠੀਕ ਹੈ ਜੀ। ਤਾਂ ਬੇਨਤੀ ਹੈ ਵੀਰਾਂ ਨੂੰ ਵੀ ਆ ਕੇ ਟਰੈਕਟਰ ਦੇਖ ਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਸੌਦਾ ਫੇਰ ਕਰਿਆ ਕਰੋ ਬਾਈ। ਚੀਜ਼ ਬਾਈ ਆ ਕੇ ਦੇਖਦੇ ਨਹੀਂ ਹੈਗੇ ਆਪਾਂ ਪਹਿਲਾਂ ਹੀ ਫੋਨ 'ਤੇ, ਬਾਅਦ 'ਚ ਆ ਕੇ ਸੌਦਾ ਹੋਵੇ ਨਾ ਹੋਵੇ, ਉਹ ਗੱਲਾਂ ਦਾ ਬਾਈ ਸਵਾਦ ਨਹੀਂ ਹੈਗਾ। ਤਾਂ ਬੇਨਤੀ ਸਾਰੇ ਭਰਾਵਾਂ ਨੂੰ ਕਿ ਫੋਨ 'ਤੇ ਬਾਈ ਥੋੜ੍ਹਾ ਜਿਹਾ ਕੰਮ ਔਖਾ ਹੋ ਜਾਂਦਾ, ਫੋਨ ਬਹੁਤ ਆਉਂਦੇ ਆ, ਉਹਦੇ ਕਰਕੇ ਕਈ ਵੀਰਾਂ ਦੇ ਫੋਨ ਵੀ ਨਹੀਂ ਅਟੈਂਡ ਹੁੰਦੇ, ਠੀਕ ਹੈ ਜੀ। ਇਹ ਟਰੈਕਟਰ ਵੈਸੇ ਇੱਧਰ ਸਾਡੇ ਬਾਈ ਇਹਨਾਂ ਦਾ ਹੀ ਹੈ ਤੇ ਮੈਂ ਇਹਨਾਂ ਦੇ ਨੰਬਰ ਪਾਉਂਗਾ ਥੱਲੇ। ਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਨਵੇਂ ਵਲੌਗ 'ਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।